ਇਹਦਾ ਜੀ ਜਿਹੜਾ ਵੈਨਿਊ ਜਿਹੜਾ ਹੈਗਾ ਉਹ ਦੂਸਰਾ ਵਾ ਤੇ ਜਿੱਥੇ ਖਾਲਿਸਤਾਨ ਜਾਂ SFJ ਦੇ ਲਿਖਿਆ ਗਿਆ ਉਹ ਦੂਸਰਾ ਹੈਗਾ, ਵੈਨਿਊ ਤੋਂ ਥੋੜਾ ਜਿਹਾ ਦੂਰ ਹੈਗਾ। ਤੇ ਇੱਥੇ ਲਿਖਿਆ SFJ ਦਾ ਲਿਖਿਆ, ਖਾਲਿਸਤਾਨ ਜਿੰਦਾਬਾਦ ਲਿਖਿਆ। ਅਸੀਂ ਉਹ ਜਾਣੀ ਕਿ ਮੌਕੇ ਤੇ ਆਏ ਆ, ਵੇਖਿਆ ਤੁਰੰਤ। ਹੁਣ ਅਸੀਂ ਉਹਦੇ ਤੇ ਇੱਕ FIR lodge ਕਰਨ ਲੱਗੇ ਆ। ਤੇ ਸੈਕੰਡਲੀ ਇਹ ਚੀਜ਼ ਜਿਹੜੀ ਹੈਗੀ ਹੈ, ਅਸੀਂ ਹੁਣ ਉਸ ਚੀਜ਼ ਨੂੰ ਗ੍ਰੈਵਿਟੀ ਨੂੰ ਟੇਕ ਕੇਅਰ ਵੀ ਕਰ ਰਹੇ ਹਾਂ, ਬਟ ਇਹ ਵੈਨਿਊ ਤੋਂ ਨਹੀਂ ਹੈ, ਵੈਨਿਊ ਤੋਂ ਥੋੜਾ ਦੂਰ ਹੈ।
ਸਰ, ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਥੇ ਵਿਜ਼ਿਟ ਕਰਨਾ ਸੀ, ਪਰ ਉਸ ਤੋਂ ਪਹਿਲਾਂ ਕੜੇ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ। ਗੱਲ ਕਰੀਏ ਤਾਂ 2 ਦਿਨ ਪਹਿਲਾਂ ADGP ਸਾਹਿਬ ਵੱਲੋਂ ਵੀ ਜਿਹੜਾ ਇੱਥੇ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਮੁਆਇਨਾ ਕੀਤਾ ਗਿਆ ਸੀ, ਪਰ ਉਸ ਦੇ ਬਾਵਜੂਦ ਇੱਕ ਵੱਡੀ ਚੂਕ ਜਿਹੜੀ ਸਾਹਮਣੇ ਆਈ।
ਨਹੀਂ, ਇਦਾਂ ਨਹੀਂ ਜੀ। ਮੈਂ ਫਿਰ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਚੂਕ ਵਾਲੀ ਗੱਲ ਨਹੀਂ। ਜਿੱਥੇ ਵੈਨਿਊ ਹੈਗਾ ਉੱਥੇ ਕੁਝ ਇਦਾਂ ਦਾ ਨਹੀਂ ਹੋਇਆ ਹੈਗਾ। ਸਾਡਾ ਵੈਨਿਊ ਅੰਦਰ ਆ, ਉੱਥੇ ਸਾਡੀ ਗਾਰਡ ਵੀ ਲੱਗੀ ਹੈ, ਉੱਥੇ ਸਾਰਾ ਅਸੀਂ ਜਾਣੀ ਕਿ 24/7 ਗਾਰਡ ਲੱਗੀ ਹੋਈ ਹੈ। ਉਹਦੇ ਉਸ ਕੰਪਾਊਂਡ 'ਚ ਜਿੱਥੇ ਇਹ ਫੰਕਸ਼ਨ ਹੋਣਾ, ਉੱਥੇ ਇਦਾਂ ਦਾ ਕੁਝ ਨਹੀਂ ਹੈ। ਇਹ ਉਸ ਤੋਂ ਬਾਹਰ ਹੈ, ਥੋੜਾ ਦੂਰ ਹੈ, ਜਿੱਥੇ ਇਹ ਇੱਥੇ ਹੋਇਆ ਹੈਗਾ।
ਸਰ, ਖਾਲਿਸਤਾਨੀ ਸਮਰਥਕ ਗੁਰਪਤਵੰਤ ਸਿੰਘ ਪੰਨੂ ਵੱਲੋਂ ਇੱਕ ਵੀਡੀਓ ਵੀ ਜਿਹੜੀ ਸੋਸ਼ਲ ਮੀਡੀਆ ਤੇ ਪਾਈ ਗਈ ਸੀ, ਜਿਸ ਵਿੱਚ ਜ਼ਿੰਮੇਵਾਰੀ ਲਈ ਕਿ ਇਸ ਝੰਡੇ ਜਿਹੜੇ ਅਸੀਂ ਲਹਿਰਾਏ ਨੇ। ਇਸ ਤੋਂ ਇਲਾਵਾ ਇੱਕ ਹੋਰ ਵੈਨਿਊ ਜਿੱਥੇ ਰੇਲਵੇ ਸਟੇਸ਼ਨ ਵੀ ਦੱਸਿਆ ਜਾ ਰਿਹਾ। ਕੀ ਪੁਲਿਸ ਦੀ ਨਜ਼ਰ 'ਚ ਇਹ ਚੀਜ਼ਾਂ ਪਹਿਲਾਂ ਨਹੀਂ ਆਈਆਂ? ਕਿਉਂਕਿ ਵੀਡੀਓ ਆਉਣ ਤੋਂ ਬਾਅਦ ਜਿਹੜਾ ਪ੍ਰਸ਼ਾਸਨ ਹਰਕਤ 'ਚ ਆਇਆ।
ਨਹੀਂ, ਇਹ ਐਲੀਮੈਂਟ ਆਫ ਸਰਪ੍ਰਾਈਜ਼ ਉਹਦੇ ਕੋਲ ਹੋਣਾ ਜੀ। ਅਸੀਂ ਤੇ ਫਿਰ ਜਿਉਂ ਹੀ ਸਾਨੂੰ ਪਤਾ ਲੱਗਾ ਸੀ ਤੁਰੰਤ ਇਹ ਜਿਹਨੂੰ ਕੀ ਕਹਿੰਦੇ ਇਸ ਚੀਜ਼ 'ਚ ਹੈਗਾ। ਜਿੱਥੇ ਜਿੱਥੇ ਅਸੀਂ ਦੇਖੋ ਇਹ ਫੰਕਸ਼ਨ ਦੇ ਚੱਲਦੇ ਵੈਸੇ ਵੀ ਸਾਡੀਆਂ ਗਾਰਦਾਂ ਥਾਣਿਆਂ ਤੇ ਆਫਿਸਿਸ 'ਚ ਹੋਰ ਲੱਗੀਆਂ, ਉੱਥੇ ਇੰਜ ਦਾ ਕੁਝ ਨਹੀਂ ਹੋਇਆ। ਇਹਨੇ ਇੱਕ ਕੋਈ ਦੂਰ ਸਪੌਟ ਲੱਭ ਕੇ ਇਹ ਜੋ ਕੀਤਾ ਹੈਗਾ, ਬਟ ਅਸੀਂ ਹੁਣ ਉਹਦੇ ਤੇ ਖਿਲਾਫ ਕਾਰਵਾਈ ਕਰ ਰਹੇ ਹਾਂ।